ਕਾਂਗਰਸ ਪਾਰਟੀ ਨੇ ਪਿਛਲੇ ਦਿਨੀਂ ਪੰਜਾਬ ਵਿੱਚ ਜ਼ਿਲ੍ਹਾ ਪ੍ਰਧਾਨਾਂ ਦਾ ਐਲਾਨ ਕੀਤਾ। ਉਹਦੇ ਵਿੱਚ ਉਹਨਾਂ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸੁਰਿੰਦਰ ਸਿੰਘ ਰਾਮਗੜ੍, ਜੋ ਕਿ ਖਮਾਣੋ ਰਹਿੰਦੇ ਨੇ, ਇਹਨਾਂ ਨੂੰ ਐਲਾਨ ਕੀਤਾ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਨੋਮੀਨੇਟ ਕੀਤਾ। ਸੁਰਿੰਦਰ ਸਿੰਘ ਰਾਮਗੜ੍ ਨੇ ਬੜੀ ਛੋਟੀ ਵਰਕਰੀ ਤੋਂ ਲੈ ਕੇ ਉੱਚੀਆਂ ਪੋਜੀਸ਼ਨਾਂ ਹਾਸਲ ਕੀਤੀਆਂ। ਬੜੀ ਸਖਤ ਮਿਹਨਤ ਕਰਦੇ ਨੇ, ਪਾਰਟੀ ਲਈ ਸਮਰਪਿਤ ਨੇ, ਟਾਈਮ ਦਿੰਦੇ ਨੇ, ਪੈਸੇ ਵੀ ਖਰਚਦੇ ਨੇ। ਅੱਜ ਅਸੀਂ ਉਹਨਾਂ ਤੋਂ ਜਾਣਦੇ ਹਾਂ ਵੀ ਉਹਨਾਂ ਨੂੰ ਇਹ ਜਿਹੜੀ ਜ਼ਿਲ੍ਹਾ ਪ੍ਰਧਾਨੀ ਤੱਕ ਦਾ ਉਹਨਾਂ ਦਾ ਸਫ਼ਰ ਕਿੱਦਾਂ ਦਾ ਰਿਹਾ। ਮੇਰੇ ਨਾਲ ਮੌਜੂਦ ਨੇ ਸੁਰਿੰਦਰ ਸਿੰਘ ਰਾਮਗੜ੍। ਸੁਰਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ।
Thank you ਜੀ।
ਤੇ ਅੱਜ ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਤੁਸੀਂ ਜ਼ਿਲ੍ਹਾ ਪ੍ਰਧਾਨ ਬਣੇ ਹੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ।
thank you ਜੀ। thank you. Thank you sir.
ਤੇ ਇਹ ਕਿੱਦਾਂ ਇਹ ਸਫ਼ਰ ਤੁਹਾਡਾ ਰਿਹਾ, ਕਿੱਦਾਂ ਤੁਸੀਂ ਇਹ ਕਾਂਗਰਸ ਦੇ ਵਿੱਚ ਸਟਾਰਟ ਕੀਤਾ, ਕਿਵੇਂ ਲੱਗਦਾ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਬਣ ਕੇ?
ਦੇਖੋ ਗਰੇਵਾਲ ਸਾਹਿਬ, ਇਹ ਤਾਂ ਪਰਮਾਤਮਾ ਹੀ ਜਾਣਦਾ। ਮੈਂ ਤਾਂ ਆਪਣੇ ਬਜ਼ੁਰਗਾਂ ਤੋਂ ਲੈ ਕੇ 92 ਤੋਂ ਸਿਆਸਤ 'ਚ ਆਇਆ, ਤਾਂ ਉਹ ਵੀ ਪਿੰਡ ਦੀ 'ਚ। ਪਹਿਲਾਂ ਮੈਂ ਪੰਚ ਬਣਿਆ, ਫਿਰ ਵਿੱਚ ਨੂੰ ਰਿਜ਼ਰਵ ਆ ਗਈ, ਫਿਰ ਮੈਂ ਡ੍ਰੌਪ ਕੀਤਾ ਤੇ ਅਗਲੇ ਮੈਂ ਦੋ ਵਾਰ ਲਗਾਤਾਰ 2003 ਤੋਂ ਲੈ ਕੇ 13 ਤੱਕ ਸਰਪੰਚ ਰਿਹਾ। ਤੇ ਉਸ ਦੌਰਾਨ ਮੈਂ ਇੱਥੇ ਨੁਮਾਇੰਦਗੀ ਕੀਤੀ ਆਪਣੇ ਬਲਾਕ ਦੀ, ਪੰਚਾਇਤ ਯੂਨੀਅਨ ਦੀ ਵੀ ਨੁਮਾਇੰਦਗੀ ਕੀਤੀ ਮੈਂ। ਤੇ ਨਾਲ ਮੈਂ ਜ਼ਿਲ੍ਹੇ 'ਚ ਕੰਮ ਕਰਨਾ ਸ਼ੁਰੂ ਕਰਤਾ, ਬਲਾਕ ਲੈਵਲ ਦਾ, ਜ਼ਿਲ੍ਹੇ ਲੈਵਲ ਦਾ। ਤੇ ਫਿਰ ਆ ਸਰਕਾਰ ਆਈ ਪਿੱਛੇ ਕਾਂਗਰਸ ਦੀ। ਉਹਦੇ ਵਿੱਚ ਮੈਨੂੰ ਸਰਕਾਰ ਨੇ, ਐਮਐਲਏ ਸਾਡੇ ਜੀਪੀ ਸੀਗੇ ਇੱਥੇ, ਉਹਨਾਂ ਨੇ ਮੈਨੂੰ ਮਾਰਕੀਟ ਕਮੇਟੀ ਖਮਾਣੋ ਦਾ ਚੇਅਰਮੈਨ ਬਣਾਤਾ। ਉਸ ਤੋਂ ਬਾਅਦ ਐਮਪੀ ਸਾਹਿਬ ਨਾਲ ਚੱਲਿਆ ਸਫ਼ਰ ਸਾਡਾ। ਤੇ ਆ ਹੁਣ ਐਮਪੀ ਸਾਹਿਬ ਦਾ ਇਲੈਕਸ਼ਨ ਹੋਇਆ, ਉਹ 'ਚ ਅਸੀਂ ਗੱਡ ਕੇ ਮਿਹਨਤ ਕੀਤੀ।
ਕਿਹੜੇ ਐਮਪੀ ਸਾਹਿਬ?
ਡਾਕਟਰ ਅਮਰ ਸਿੰਘ ਜੀ ਸਾਡੇ। ਬੜੇ ਵਧੀਆ ਸੂਝਵਾਨ ਐਮਪੀ ਸਾਨੂੰ ਮਿਲੇ ਆ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਤੇ ਸਾਡਾ ਹੁਣ ਆ ਜਿਹੜਾ ਇਹਦਾ ਹੋਇਆ ਨਾ ਸੰਗਿਆਨ, ਸਾਰੇ ਪੰਜਾਬ 'ਚ ਹੋਇਆ। ਅਬਜ਼ਰਵਰ ਲੱਗੇ ਹੋਏ ਸੀ ਸਾਡੇ ਮਹਾਰਾਸ਼ਟਰ ਤੋਂ ਸਚਿਨ ਜਾਦਵ ਜੀ, ਉਹਨਾਂ ਨੇ ਤਿੰਨ ਪ੍ਰੋਗਰਾਮ ਸਾਡੇ ਜ਼ਿਲ੍ਹੇ 'ਚ ਰੱਖੇ। ਇੱਕ ਖਮਾਣੋ ਐਸਐਸ ਫਾਰਮੇਸੀ ਰੱਖਿਆ ਤੇ ਇੱਕ ਨਾਗਰਾ ਸਾਹਿਬ ਦੇ ਦਫ਼ਤਰ ਸਰਹੰਦ ਤੇ ਇੱਕ ਰਣਦੀਪ ਨਾਭਾ ਜੀ ਨੇ ਰੱਖਿਆ ਅਮਲੋਹ। ਉਹਦੇ ਵਿੱਚ ਉਹਨਾਂ ਨੇ ਲੋਕਾਂ ਦੇ ਵਿਊ ਲਏ ਤੇ ਮੇਰੇ ਨਾਲ ਕੰਟੈਸਟ ਕੈਂਡੀਡੇਟ ਹੋਰ ਵੀ ਤੇ ਜਿਨ੍ਹਾਂ ਨੇ ਅਪਲਾਈ ਕੀਤਾ। ਤੇ ਉਹਨਾਂ ਨੇ ਲੋਕਾਂ ਦੇ ਵਿਊ ਲਏ, ਉਹ ਵਿਊਆਂ 'ਚ ਤੇ ਪ੍ਰਮਾਤਮਾ ਦੀ ਨਿਗਾਹ ਸਿੱਧੀ ਹੋ ਗਈ ਜਾਂ ਫਿਰ ਲੋਕਾਂ ਨੂੰ ਐਂ ਲੱਗਿਆ ਸਾਡੇ ਵਰਕਰਾਂ ਨੂੰ ਵੀ ਇਹ ਆਮ ਵਰਕਰ ਆ, ਛੋਟਾ ਵਰਕਰ ਆ, ਵੀ ਇਹਦੀ ਮਦਦ ਕਰ ਦਈਏ। ਤੇ ਆਹ ਹੁਣ ਸਾਡੇ ਜਿਹੜਾ ਲੈਟਰ ਆ, ਆਹ 5-6 ਦਿਨ ਹੋਏ ਆ, ਪੂਰੇ ਪੰਜਾਬ ਦੀ ਜਿਹੜੀ ਬਾਡੀ ਆ ਉਹਦਾ ਐਲਾਨ ਹੋਇਆ, ਉਹਦੇ 'ਚ ਮੇਰਾ ਨਾਂ ਆ ਗਿਆ ਜੀ।
ਰਾਮਗੜ੍ ਸਾਹਿਬ, ਇਹ ਜਿਹੜਾ ਸਿਆਸਤ ਹੈ ਬੜਾ ਮਤਲਬ ਮਹਿੰਗੀ ਹੋ ਗਈ ਹੈ, ਔਖਾ ਹੈ। ਤੁਹਾਡੀ ਇਸ ਜ਼ਿਲ੍ਹਾ ਪ੍ਰਧਾਨੀ ਲਈ ਜਿਹੜੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਬਣੇ ਨੇ, ਉਹਨਾਂ ਦੇ ਵਿੱਚੋਂ ਕੋਈ ਐਮਐਲਏ ਵੀ ਨੇ, ਕੋਈ ਸਾਬਕਾ ਐਮਐਲਏ ਵੀ ਨੇ, ਕੋਈ ਹੋਰ ਵੱਡੀਆਂ ਪੋਸਟਾਂ ਤੇ ਵੀ ਰਹੇ ਹੋਣਗੇ।
ਹਾਂਜੀ।
ਪਰ ਤੁਹਾਡਾ ਕੋਈ ਇਦਾਂ ਦਾ ਜਿਹੜਾ ਪੋਲੀਟੀਕਲ ਸਫ਼ਰ, ਤੁਹਾਡੀ ਕੋਈ ਫੈਮਿਲੀ ਬੈਕਗ੍ਰਾਉਂਡ ਵੀ ਬਹੁਤੀ ਵੱਡੀ ਨਹੀਂ ਸੀ।
ਹਾਂਜੀ, ਬਿਲਕੁਲ।
ਜਿਹਦਾ ਕਿਹਾ ਜਾਵੇ ਵੀ ਤੁਹਾਡਾ ਕੋਈ ਪੁਰਾਣਾ ਲੀਡਰ ਸੀ। ਚਲੋ ਆਮ ਤਾਂ ਹੋਣਗੇ।
ਹਾਂਜੀ।
ਤਾਂ ਕਿੱਦਾਂ ਦਾ ਰਿਹਾ ਤੁਹਾਡੇ ਨਾਲ? ਬਹੁਤ ਵੱਡੀਆਂ ਹੈ ਜਿਹੜੀਆਂ ਸ਼ਖਸੀਅਤਾਂ ਹੋਰ ਵੀ ਅਪਲਾਈ ਕੀਤਾ ਹੋਣਾ ਤੇ ਹੋ ਸਕਦਾ ਉਹ ਜ਼ਿਆਦਾ ਅਸਰ ਰਸੂਖ ਵਾਲੇ ਵੀ ਹੋਣਗੇ।
ਬਿਲਕੁਲ ਜੀ।
ਕਿੱਦਾਂ ਸੋਚਦੇ ਹੋ ਤੁਸੀਂ, ਕਿੱਦਾਂ ਕਾਮਯਾਬ ਮਤਲਬ ਤੁਹਾਨੂੰ ਲੱਗਦਾ?
ਦੇਖੋ ਗਰੇਵਾਲ ਸਾਹਿਬ, ਮੈਨੂੰ ਤਾਂ ਹੁਣ ਐਂ ਲੱਗਦਾ ਵੀ ਜਿਹੜੇ ਲੋਕ ਕਹੀ ਜਾਂਦੇ ਆ ਵੀ ਕਾਂਗਰਸ ਪਾਰਟੀ 'ਚ ਐਂ ਪੈਸੇ ਚੱਲਦੇ ਆ, ਫਲਾਣਾ ਢਿਮਕੜਾ, ਮੇਰੇ ਦੋ ਜਿਹੜੇ ਸਿਆਸੀ ਸਫ਼ਰ ਹੈ ਆ, ਜ਼ਿਲ੍ਹਾ ਪ੍ਰਧਾਨ ਵਾਲਾ ਵੀ।
ਜੀ।
ਪਹਿਲਾਂ ਲੋਕ ਕਹਿੰਦੇ ਸੀ ਮਾਰਕੀਟ ਕਮੇਟੀ ਦਾ ਚੇਅਰਮੈਨ ਪੈਸੇ ਲਾ ਕੇ ਲੱਗਦਾ, ਮੇਰੇ ਪੰਜ ਪੈਸੇ ਕਿਤੇ ਖਰਚ ਨਹੀਂ ਹੋਏ ਪ੍ਰਧਾਨਗੀ ਲੈਣ ਵਾਸਤੇ।
ਹੂੰ। ਜੀ। ਜੀ।
ਉਂਝ ਚਲੋ ਜਿਹੜਾ ਰੋਜ਼ ਦਾ ਸਾਡਾ ਸਫ਼ਰ ਹੈ, ਉਹ ਰੂਟੀਨ 'ਚ ਅਸੀਂ ਖਰਚਾ ਪਹਿਲਾਂ ਵੀ ਕਰਦੇ ਆ ਬਿਨਾਂ ਪ੍ਰਧਾਨ ਤੋਂ ਵੀ, ਹੁਣ ਵੀ ਸਾਡਾ ਚੱਲਦਾ।
ਹੂੰ। ਹੂੰ।
ਤੇ ਆਹ ਹੁਣ ਜ਼ਿਲ੍ਹਾ ਪ੍ਰਧਾਨਗੀ ਮੈਨੂੰ ਮਿਲੀ ਹੈ, ਇਹ ਵੀ ਦੇਖੋ ਮੈਂ ਤਾਂ ਇਹੀ ਕਹੂੰਗਾ ਵੀ ਪਾਰਟੀ ਦੇ ਵਿੱਚ ਸਖਤ ਮਿਹਨਤ ਕਰਨੀ ਚਾਹੀਦੀ ਹੈ।
ਹੂੰ। ਠੀਕ ਹੈ।
ਮਿਹਨਤ ਦਾ ਫਲ ਆ ਜਿਹੜਾ ਪਾਰਟੀ ਉਹ ਦਿੰਦੀ ਉਹ ਦਿੰਦੀ ਹੈ, ਇੱਧਰ ਉੱਧਰ ਭੱਜਣਾ ਨਹੀਂ ਚਾਹੀਦਾ ਔਰ ਓਨੈਸਟੀ ਨਾਲ ਪਾਰਟੀ ਦੀ ਸੇਵਾ ਕਰਨੀ ਚਾਹੀਦੀ ਹੈ। ਬਾਕੀ ਦੇਖੋ ਟਾਈਮ ਕੱਢਣਾ ਪੈਂਦਾ, ਥੋੜ੍ਹਾ ਬਹੁਤਾ ਖਰਚਾ ਵੀ ਉਹਦਾ ਹੁੰਦਾ ਰੂਟੀਨ 'ਚ, ਐਸੀ ਕੋਈ ਗੱਲ ਨਹੀਂ ਬਈ ਆਪਾਂ ਖਾਲੀ ਜੇਬ ਨਾਲ ਆਪਾਂ ਤੁਰ ਪਈਏ ਕਿਸੇ ਪਾਸੇ ਨੂੰ, ਬਿਨਾਂ ਗੱਡੀ ਤੋਂ ਤੁਰ ਪਈਏ, ਉਹ ਗੱਲ ਤਾਂ ਗਲਤ ਹੈ।
ਹੂੰ। ਜੀ। ਜੀ।
ਪਰ ਐਸਾ ਕੁਛ ਨਹੀਂ ਵੀ ਕਿਸੇ ਨੂੰ ਪੈਸੇ ਦੇਣੇ ਪੈਂਦੇ ਆ ਜ਼ਿਲ੍ਹਾ ਪ੍ਰਧਾਨਗੀ ਵਾਸਤੇ ਜਾਂ ਫਲਾਣਾ ਧਮਕੜਾ, ਐਸਾ ਕੁਛ ਨਹੀਂ ਮੈਨੂੰ ਮਿਲਿਆ। ਮੈਂ ਤਾਂ ਸ਼ੁਕਰ ਕਰਦਾ ਹਾਈ ਕਮਾਂਡ ਦਾ ਵੀ ਮੈਨੂੰ ਇੱਕ ਨਿਮਾਣੇ ਜਿਹੇ ਸੇਵਕ ਨੂੰ ਪਾਰਟੀ ਨੇ ਜ਼ਿਲ੍ਹੇ ਦਾ ਅਹੁਦਾ ਦਿੱਤਾ।
ਰਾਮਗੜ੍ ਸਾਹਿਬ, ਇਹ ਤੁਸੀਂ ਜਿਹੜਾ ਲੋਕਾਂ ਨਾਲ ਕਿੱਦਾਂ ਕੰਟੈਕਟ ਕਰਦੇ ਹੋ, ਕਿੱਦਾਂ ਸੋਸ਼ਲ ਐਕਟੀਵਿਟੀ ਕਰਦੇ ਹੋ, ਰੋਜ਼ ਰੋਜ਼ਾਨਾ ਕਿੱਦਾਂ ਦਾ ਤੁਹਾਡਾ ਸਿਸਟਮ ਹੁੰਦਾ ਹੈ?
ਹੁਣ ਗਰੇਵਾਲ ਸਾਹਿਬ, ਜਿਹੜਾ ਤਾਂ ਸਾਡਾ ਪਹਿਲਾਂ ਸੀਗਾ ਬਲਾਕ ਲੈਵਲ ਤੱਕ ਦਾ, ਉਹ ਤਾਂ ਅਸੀਂ ਹਰੇਕ ਪਿੰਡ ਚੋਂ 8 ਤੋਂ 10 ਬੰਦਿਆਂ ਦੀ ਲਿਸਟ ਇੱਥੇ ਡਾਇਰੀ ਪਈ ਹੈ, ਉਹ ਸਾਹਮਣੇ ਪਈ ਹੈ, ਉਹਦੇ 'ਚ ਸਾਡੀ ਡਾਇਰੀ ਬਣਾਈ ਹੋਈ ਹੈ। ਘੱਟੋ ਘੱਟ 10-15 ਕੰਟੈਕਟ ਹਰੇਕ ਪਿੰਡ ਦੇ ਸਾਡੇ ਕੋਲ ਹੈਗੇ ਆ, ਜਿਹਦੇ ਵਿੱਚ ਜਿਹੜੇ ਸਾਡੇ ਪਿੰਡਾਂ ਦੇ ਲੀਡਰ ਹੈ, ਸਰਪੰਚ ਹੋ ਗਏ, ਪੰਚ ਹੋ ਗਏ ਜਾਂ ਕਾਂਗਰਸ ਪਾਰਟੀ ਲੀਡਰ, ਉਹ ਸਾਡੇ ਕੋਲ ਡਾਇਰੀ ਬਣੀ ਹੋਈ ਹੈ।
ਹਾਂਜੀ। ਜੀ।
ਹੁਣ ਥੋੜ੍ਹਾ ਜਿਹਾ ਸਾਨੂੰ ਜ਼ਿਲ੍ਹੇ ਵਾਲਾ ਕੰਮ ਵੀ ਕਰਨਾ ਪੈਣਾ, ਪਿੰਡਾਂ 'ਚ ਜਾਵਾਂਗੇ ਤੇ ਉੱਥੋਂ ਕੰਟੈਕਟ ਵਗੈਰਾ ਇਕੱਠੇ ਕਰਕੇ ਸਾਡੇ ਦੋ ਜਿਹੜੇ ਦੂਜੇ ਹਲਕਿਆਂ ਦੇ ਲੀਡਰ ਹੈ, ਕੁਲਜੀਤ ਸਿੰਘ ਨਾਗਰਾ ਤੇ ਸਾਡੇ ਰਣਦੀਪ ਨਾਭਾ ਜੀ, ਉਹਨਾਂ ਦੀ ਮਦਦ ਨਾਲ ਅਸੀਂ ਉਹ ਪਿੰਡਾਂ 'ਚ ਵੀ ਜਾਵਾਂਗੇ, ਰੁੱਸਿਆਂ ਵਾਲਿਆਂ ਨੂੰ ਮਨਾਵਾਂਗੇ ਤੇ ਪਾਰਟੀ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਅਪੀਲ ਕਰਾਂਗੇ ਵੀ ਭਾਈ ਪਾਰਟੀ ਦੀ ਖੁੱਲ੍ਹ ਕੇ ਮਦਦ ਕਰੋ ਤਾਂ ਜੋ ਜਿਹੜਾ ਸਰਕਾਰ ਆ ਉਹ ਕਾਂਗਰਸ ਦੀ ਬਣ ਸਕੇ।
ਜੀ। ਹੂੰ। ਜੀ। ਲੋਕਾਂ ਨਾਲ ਇੰਟਰੈਕਟ ਕਰਦੇ ਹੋ ਕਿੱਦਾਂ, ਮਤਲਬ ਭੋਗ ਵਿਆਹ ਮਤਲਬ ਹੈਗੇ ਨੇ, ਕਿੰਨਾ ਕੁ ਸਫ਼ਰ ਕਰਦੇ ਹੋ, ਕਿੰਨਾ ਕੁ ਲੋਕਾਂ ਕੋਲ ਜਾਂਦੇ ਹੋ?
ਹਾਂਜੀ। ਦੇਖੋ ਭੋਗ ਤਾਂ ਜਿਹੜਾ ਮੈਨੂੰ ਪਤਾ ਲੱਗ ਗਿਆ, ਅਸੀਂ ਉਹ ਭੋਗ ਤੇ ਤਾਂ ਜਾਣਾ ਹੀ ਜਾਣਾ, ਠੀਕ ਹੈ ਜੀ, ਗਰੀਬ ਅਮੀਰ ਜੋ ਮਰਜ਼ੀ ਹੈ। ਬਾਕੀ ਵਿਆਹ ਦਾ ਜਿਹੜਾ ਕਾਰਡ ਆ ਜਾਂਦਾ ਜੀ, ਉਹ 'ਚ ਤਾਂ ਚਾਹੇ ਦੂਰ ਦਾ ਚਾਹੇ ਨੇੜੇ ਦਾ, ਉਹ 'ਚ ਜਾਣਾ ਹੀ ਜਾਣਾ, ਚਾਹੇ ਇੱਕ ਵਿਆਹ ਹੋਵੇ ਚਾਹੇ ਦੋ ਹੋਵੇ ਚਾਹੇ ਚਾਰ ਹੋਣ, ਛੱਡੀ ਦਾ ਕੋਈ ਨਹੀਂ।
ਕੀ ਲੱਗਦਾ ਹੈ, ਕਾਂਗਰਸ ਪਿਛਲੇ ਦਿਨਾਂ 'ਚ, ਪਿਛਲੇ ਸਮੇਂ 'ਚ ਕੁਛ ਕਮਜ਼ੋਰ ਰਹੀ, ਹਾਲੇ ਵੀ ਆਪਣੇ ਜਿਹੜਾ ਬਸੀ ਪਠਾਣਾ ਹਲਕਾ ਪੈਂਦਾ ਖਮਾਣੋ ਨੂੰ, ਹਾਲੇ ਵੀ ਇੱਥੇ ਕੋਈ ਇੰਚਾਰਜ ਵਗੈਰਾ ਹੈ ਨਹੀਂ, ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਹੋਰ ਜ਼ੋਰ ਲਾਉਣਾ ਪਊ?
ਐਕਚੁਅਲੀ ਗਰੇਵਾਲ ਸਾਹਿਬ, ਇਹ ਜਿਹੜੀ ਤੁਸੀਂ ਇੰਚਾਰਜ ਵਾਲੀ ਗੱਲ ਕਰਦੇ ਹੋ, ਇਹ ਕਈ ਹਲਕੇ ਖਾਲੀ ਪਏ ਆ। ਅਸੀਂ ਇੱਕ ਦੋ ਵਾਰ ਵੜਿੰਗ ਸਾਹਿਬ ਨੂੰ ਪ੍ਰਧਾਨਗੀ ਤੋਂ ਪਹਿਲਾਂ ਵੀ ਮਿਲੇ ਆ, ਉਹਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਸੀ, ਪਰ ਉਹ ਕਹਿੰਦੇ ਸੀ ਵੀ ਫਿਕਰ ਨਾ ਕਰੋ ਵੀ ਤੁਹਾਨੂੰ ਵਧੀਆ ਕੈਂਡੀਡੇਟ ਦੇਵਾਂਗੇ, ਵੀ ਪਰ ਇਹ ਜਿਹੜੇ ਐਲਾਨ ਹੈ ਨਾ ਪੂਰੇ ਪੰਜਾਬ ਦੇ ਇਕੱਠੇ ਹੋਣੇ ਆ, ਵੀ ਉਦੋਂ ਤੱਕ ਵੀ ਤੁਸੀਂ ਆਪਣੇ ਆਪ ਨੂੰ ਇੰਚਾਰਜ ਹੀ ਸਮਝੋ ਵੀ ਕੰਮ ਕਰੋ ਗੱਡ ਕੇ, ਉਹ ਅਸੀਂ ਕਰ ਰਹੇ ਹਾਂ ਜੀ।
ਕੀ ਸੋਚਦੇ ਹੋ ਗਾਹਾਂ ਕਿਉਂ ਫਿਊਚਰ ਕੀ ਹੈ, ਕੀ ਲੱਗਦਾ ਤੁਹਾਨੂੰ? 27 ਨੇੜੇ ਹੈ, ਬਹੁਤ ਦੂਰ ਨਹੀਂ ਹੈਗੀ।
Grewal ਸਾਹਿਬ, 27 ਚ ਸਾਨੂੰ ਸਾਡਾ ਜਿਹੜਾ ਫਿਊਚਰ ਹੈ ਉਹ ਠੀਕ ਲੱਗਦਾ, ਕਿਉਂਕਿ ਜਿਹੜੀ ਹੁਣ ਸਰਕਾਰ ਹੈ ਇਹਦਾ ਕੋਈ ਬਹੁਤਾ ਬੋਲਬਾਲਾ ਨਹੀਂ ਪਿੰਡਾਂ 'ਚ। ਅਸੀਂ ਜਾਂਦੇ ਹਾਂ ਪਿੰਡਾਂ 'ਚ, ਕਿਉਂਕਿ ਜੇ ਹੁਣ ਆਪਣੇ ਹਲਕੇ ਦੀ ਗੱਲ ਕਰੀਏ, ਇੱਥੇ ਪਿੰਡਾਂ ਕੋਲ ਪੈਸੇ ਵੀ ਪਏ ਆ। ਕੱਲ੍ਹ ਮੈਂ ਬਸੀ ਜਾ ਕੇ ਆਇਆ, ਇੱਕ ਸ਼ਹੀਦਗੜ੍ਹ ਦਾ ਡਿਸਪਿਊਟ ਤਾਂ ਉੱਥੇ ਛੋਟੇ ਛੋਟੇ ਮਸਲਿਆਂ ਤੇ ਮਸਲਾ ਖੜੀ ਕਰੀ ਜਾਂਦੇ ਨੇ। ਮੇਟ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਹੁੰਦੀ ਪਿੰਡ ਦੀ, ਉਹਦਾ ਇੱਕ ਹਾਜ਼ਰੀ ਲਾਉਣੀ ਹੁੰਦੀ ਹੈ। ਕੱਲ੍ਹ ਇੱਕ ਬਸੀ ਪਠਾਣਾ ਸ਼ਹੀਦਗੜ੍ਹ ਦਾ ਮਸਲਾ ਮੇਟ ਦਾ ਤਾ, ਜਿਹੜਾ ਕਿ ਚਲੋ ਉੱਥੇ BDO ਸਿਆਣੇ ਸੀਗੇ, ਪ੍ਰਸ਼ਾਸਨ, ਉਹਨਾਂ ਨੇ ਮੁਕਾਤਾ ਵੀ ਜਿਹੜਾ GRS ਆ ਉਹ ਹਾਜ਼ਰੀ ਲਾ ਦੂਗਾ। ਚਲੋ ਮੁੱਕ ਗਿਆ। ਪਰ ਇਦਾਂ ਦੇ ਛੋਟੇ ਮਸਲਿਆਂ 'ਚ ਸਰਕਾਰ ਦਖਲਅੰਦਾਜ਼ੀ ਕਰਦੀ ਹੈ। ਪਿੰਡਾਂ ਦੇ ਲੋਕ ਸਾਡੇ ਕੋਲ ਆਉਂਦੇ ਆ, ਉਹ ਕਹਿੰਦੇ ਵੀ 8-8, 10-10 ਮਤੇ ਪਾਏ ਪਏ ਆ, ਪੈਸੇ ਵੀ ਪਏ ਆ, ਕੰਮ ਨਹੀਂ ਸ਼ੁਰੂ ਹੁੰਦੇ। ਤੇ it means ਜਿਹੜੀ ਸਰਕਾਰ ਹੈ ਇਹਦਾ ਬੋਲਬਾਲਾ ਐਡਾ ਹੈ ਨਹੀਂ, ਕਿਉਂਕਿ ਪਿੰਡ 'ਚ ਪੈਸੇ ਪਏ ਆ, ਸਰਕਾਰ ਲਾਉਣ ਨਹੀਂ ਦੇ ਰਹੀ, ਸੜਕਾਂ ਟੁੱਟੀਆਂ ਪਈਆਂ। ਆਪਣੇ ਹਲਕੇ ਦਾ ਤੁਸੀਂ ਖਮਾਣੋ ਆਉਣ ਨੂੰ ਰਸਤਾ ਦੱਸੋ ਮੈਨੂੰ ਕਿਹੜਾ। ਚਮਕੌਰ ਸਾਹਿਬ ਵਾਲਾ ਰਸਤਾ ਟੁੱਟਿਆ ਪਿਆ, ਬਰਵਾਲੀ ਵਾਲਾ ਰਸਤਾ ਟੁੱਟਿਆ ਪਿਆ, ਭੜੀ ਵਾਲਾ ਰਸਤਾ ਟੁੱਟਿਆ ਪਿਆ। ਉੱਚੇ ਪਿੰਡ ਤੋਂ ਜਿਹੜਾ ਫਤਿਹਗੜ੍ਹ ਸਾਹਿਬ ਮੇਨ ਸ਼ਹੀਦਾਂ ਦੀ ਧਰਤੀ ਜਿੱਥੇ ਸਭਾ ਹੋਣ ਵਾਲੀ ਹੈ ਸਾਡੀ, ਤਾਂ ਕੋਈ ਪੈਚ ਨਹੀਂ ਲੱਗਿਆ। ਹਾਲਾਂਕਿ ਹੁਣ ਤੱਕ ਦੀਆਂ ਸਰਕਾਰਾਂ, ਚਾਹੇ ਉਹ ਕਾਂਗਰਸ ਦੀ ਹੈ ਚਾਹੇ ਅਕਾਲੀ ਦਲ ਦੀ ਹੈ, ਸਭਾ ਤੋਂ ਪਹਿਲਾਂ ਇਹ ਸੜਕਾਂ ਜੇ ਬਣਦੀਆਂ ਨਹੀਂ ਤਾਂ ਪੈਚ ਵਰਕ ਹੋ ਜਾਂਦਾ ਤਾਂ। ਪਰ ਤੁਸੀਂ ਹੁਣ ਆਪ ਜਾ ਕੇ ਇਹਦਾ ਸਰਵਾ ਕਰ ਸਕਦੇ ਹੋ, ਜੇ ਮੈਂ ਝੂਠ ਬੋਲਦਾ ਹੋਵਾਂ। ਕੋਈ ਵੀ ਸੜਕ ਤੇ 1 ਕਿਲੋ ਵੀ ਕਿਤੇ ਲੁੱਕ ਨਹੀਂ ਪਈ। ਈਵਨ 2-3 ਸਾਲ ਪਹਿਲਾਂ ਜਿਹੜਾ ਫਲੱਡ ਆਇਆ ਸੀ, ਉਹ ਪੁਲੀਆਂ ਪੱਟ ਕੇ ਕੱਢਤਾ ਨਾ ਪਾਣੀ, ਉਹ ਪੁਲੀਆਂ ਵੀ ਨਹੀਂ ਪੂਰੀਆਂ ਕਿਸੇ ਨੇ। ਤੁਸੀਂ ਹੁਣ ਦੇਖੋ, ਲੋਕ ਤਾਂ ਕੰਮ ਦੇਖਦੇ ਆ, ਚੰਮ ਥੋੜ੍ਹਾ ਦੇਖਣਾ। ਤੇ ਮੈਨੂੰ ਤਾਂ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਉਸੇ ਹਿਸਾਬ ਨਾਲ ਇਹਨਾਂ ਦੇ ਐਂਟੀ ਵੋਟਾਂ ਪੈਣਗੀਆਂ। ਸਰਕਾਰ ਆ ਜਿਹੜੀ ਆਉਣ ਵਾਲੀ, ਮਹਾਰਾਜ ਕਿਰਪਾ ਕਰੇ ਵੀ ਕਾਂਗਰਸ ਦੀ ਬਣੂਗੀ।
ਕਿੱਦਾਂ ਦਾ ਲੋਕਾਂ ਦਾ ਹੁੰਗਾਰਾ? ਤੁਸੀਂ ਹੁਣ ਪਹਿਲਾਂ ਤੁਸੀਂ ਜ਼ਿਲ੍ਹਾ ਪ੍ਰਧਾਨ ਨਹੀਂ ਸੀ, ਜਦੋਂ ਤੋਂ ਬਣੇ ਹੋ ਕਿੱਦਾਂ ਕੁ ਤੁਹਾਡਾ ਚੇਂਜ ਆਈ ਹੈ? ਤੁਹਾਨੂੰ ਕਾਲਸ ਵਧ ਗਈਆਂ ਨੇ, ਲੋਕਾਂ ਨਾਲ ਮਿਲਣਾ ਜੁਲਣਾ ਵਧ ਗਿਆ ਹੈ?
Grewal ਸਾਹਿਬ, ਹੁਣ ਦੇਖੋ, ਅਹੁਦਾ ਬਦਲਣ ਨਾਲ ਥੋੜਾ ਸਿਸਟਮ ਤਾਂ ਬਿਜ਼ੀ ਹੋ ਜਾਂਦਾ। ਉਹ ਮੇਰਾ ਲੀਡਰ ਨਾਲ ਵੀ ਲਗਾਤਾਰ ਸੰਪਰਕ ਰਹਿੰਦਾ ਹੈ। ਤੇ ਕਿਉਂਕਿ ਜਿਹੜੇ ਵਰਕਰ ਹੈ ਨਾ, ਉਹ ਇਸ ਗੱਲ ਤੋਂ ਬਹੁਤ ਖੁਸ਼ ਹੈ। ਮੈਂ ਉਹਨਾਂ ਦਾ ਹਾਣੀ ਪਰਵਾਣੀ ਹੈ। ਮੈਨੂੰ ਕਾਲ ਕਰਨ ਲੱਗੇ ਉਹ ਝਿਜਕਦੇ ਨਹੀਂ। ਕਈਆਂ ਦਾ ਤਾਂ ਮੈਨੂੰ ਫੋਨ ਵੀ ਆਇਆ, ਉਹ ਕਹਿੰਦੇ ਯਾਰ ਵੀ ਸਾਨੂੰ ਹੋਰ ਤਾਂ ਗੱਲਾਂ ਬਾਅਦ ਦੀਆਂ, ਕੰਮ ਘੱਟ ਹੋਣੇ ਵੱਧ ਹੋਣੇ, ਵੀ ਸਾਨੂੰ ਫੋਨ ਕਰਨੇ ਆਏ ਲੱਗਦਾ ਹੀ ਨਹੀਂ ਵੀ ਅਸੀਂ ਕਿਸੇ ਬੜੀ ਸ਼ਖਸੀਅਤ ਨੂੰ ਫੋਨ ਕਰ ਰਹੇ ਹਾਂ, ਵੀ ਸਾਡੇ ਬਰਾਬਰ ਦਾ ਭਾਈ ਹੈ। ਫਿਰ ਮੈਂ ਰਿਕੁਐਸਟ ਵੀ ਕਰਦਾ ਵੀ ਭਾਈ ਇੱਕੜੇ ਸਾਡੇ ਭਾਈਆਂ ਵਾਂਗੂ ਚੱਲਿਓ। ਮਤਲਬ ਬਹੁਤ ਵੱਡਾ ਵਧੀਆ ਹੁੰਗਾਰਾ ਹੈ। ਅੱਜ ਵੀ ਮੈਂ ਦੋ ਤਿੰਨ ਜਗ੍ਹਾ ਜਾ ਕੇ ਆਇਆ, ਲੋਕ ਬੜੇ ਖੁਸ਼ ਹੋ ਕੇ ਮਿਲਦੇ ਆ।
ਇਹ ਸੀ ਸੁਰਿੰਦਰ ਸਿੰਘ ਰਾਮਗੜ੍, ਜਿਨ੍ਹਾਂ ਨੇ ਇਹ ਜੋ ਜ਼ਿਲ੍ਹਾ ਪ੍ਰਧਾਨ ਬਣੇ ਨੇ ਉਹਦੇ ਬਾਰੇ ਆਪਣਾ ਦੱਸਿਆ ਵੀ ਕਿੱਦਾਂ ਇਹਨਾਂ ਦਾ ਸਫ਼ਰ ਰਿਹਾ, ਕਿੱਦਾਂ ਇਹ ਮਿਹਨਤ ਕਰਦੇ ਨੇ, ਕਿੱਦਾਂ ਗਾਹਾਂ ਫਿਊਚਰ ਹੈ ਕਾਂਗਰਸ ਦਾ। ਇਹਨਾਂ ਨੇ ਕਾਫੀ ਗੱਲਾਂ ਕੀਤੀਆਂ। ਅਸੀਂ ਆਸ ਕਰਾਂਗੇ ਵੀ ਚਲੋ ਇਹਨਾਂ ਦਾ ਜਿਹੜਾ ਹੋਰ ਇਹ ਤਰੱਕੀ ਕਰਨ ਆਪਣੀ ਸਿਆਸੀ ਜੀਵਨ ਦੇ ਵਿੱਚ ਤੇ ਜ਼ਿਲ੍ਹੇ ਲਈ, ਲੋਕਾਂ ਲਈ ਕੰਮ ਕਰਨ। ਧੰਨਵਾਦ।